ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਇੱਕ ਪਾਸੇ ਰੂਸ ਤੇ Ukraien ਦਾ ਆਪਸ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਯੁੱਧ ਚੱਲ ਰਿਹਾ ਹੈ, ਦੂਸਰੇ ਪਾਸੇ ਤੀਜੀ ਵਾਰ ਬਣੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ Modi ਦੀ ਐਂਟਰੀ ਨੇ ਪੂਰੇ ਵਰਲਡ ਦੀ, ਪੂਰੇ ਸੰਸਾਰ ਦੀ ਸਿਆਸਤ ਦੇ ਵਿੱਚ ਬਵਾਲ ਮਚਾ ਕੇ ਰੱਖ ਦਿੱਤਾ ਹੈ। ਇਹ ਵੱਡੇ ਇਲਜ਼ਾਮ ਲਗਾ ਰਹੇ ਨੇ Ukraien ਦੇ ਰਾਸ਼ਟਰਪਤੀ ਜ਼ੈਲੈਂਸਕੀ। ਉਹਨਾਂ ਨੇ ਕਿਹਾ ਕਿ ਪੀਐਮ ਦੇ ਦੌਰੇ ਦੀ ਅਸੀਂ ਸ਼ਲਾਘਾ ਕਰਦੇ ਹਾਂ, ਲੇਕਿਨ ਉਹਨਾਂ ਨੇ ਇੱਕ ਟਵੀਟ ਕਰਕੇ ਇੱਕ ਟਵੀਟ ਕੀਤਾ ਹੈ। ਉਹਨਾਂ ਨੇ ਕਿਹਾ ਖੂਨੀ ਨੂੰ ਗਲੇ ਲਗਾ ਰਿਹਾ ਹੈ ਸਭ ਤੋਂ ਵੱਡੇ ਲੋਕਤੰਤਰ ਦਾ ਨੇਤਾ। ਜੇ ਗੱਲ ਕਰੀਏ ਭਾਰਤ ਦੀ, ਭਾਰਤ ਨੂੰ ਸਭ ਤੋਂ ਵੱਡਾ ਲੋਕਤੰਤਰ ਦਾ ਦੇਸ਼ ਮੰਨਿਆ ਜਾਂਦਾ ਹੈ ਪੂਰੇ ਵਰਲਡ ਦੇ ਵਿੱਚ, ਕਿਉਂਕਿ ਇੱਥੇ ਡੈਮੋਕ੍ਰੇਸੀ ਹੈ, ਸਰਕਾਰ ਉਹ ਬਣਦੀ ਹੈ ਜਿਹੜੇ ਭਾਰਤ ਦੇ ਲੋਕ ਚਾਹੁੰਦੇ ਨੇ। ਹਾਲਾਂਕਿ ਲੋਕ ਸਭਾ ਦੀਆਂ ਚੋਣਾਂ 'ਚ ਬੜੇ ਵਿਵਾਦ ਖੜੇ ਹੋਏ ਸੀ ਈਵੀਐਮ ਮਸ਼ੀਨਾਂ ਨੂੰ ਲੈ ਕੇ, ਲੇਕਿਨ ਫਿਰ ਵੀ ਵਿਰੋਧੀ ਧਿਰ ਜਿਹੜੀ ਹੈ ਉਹ ਹੁਣ ਮਜ਼ਬੂਤ ਹੈ। ਲੇਕਿਨ ਇਹਨਾਂ ਦਿਨਾਂ ਦੇ ਵਿੱਚ Modi ਰੂਸ ਦੇ ਦੌਰੇ ਤੇ ਗਏ ਹੋਏ ਨੇ, ਯਾਨੀ ਕਿ ਰੂਸ ਦੇ ਰਾਸ਼ਟਰਪਤੀ ਪੁਤਿਨ ਦੇ ਨਾਲ ਜਿਹੜੀ ਮੁਲਾਕਾਤ ਕਰ ਰਹੇ ਨੇ ਅਤੇ ਉਸ ਨੂੰ ਗਲੇ ਲਗਾ ਰਹੇ ਨੇ। ਦੱਸ ਦਈਏ, ਪਿਛਲੇ ਦਿਨਾਂ ਦੇ ਵਿੱਚ ਰੂਸ ਨੇ Ukraien ਦੇ ਹਸਪੀਟਲ ਦੇ ਵਿੱਚ ਹਮਲਾ ਕੀਤਾ ਸੀ, ਜਿੱਥੇ ਸੈਂਤੀ ਤੋਂ ਵੱਧ ਲੋਕ ਮਾਰੇ ਗਏ ਅਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਫੱਟੜ ਹੋ ਗਏ। ਇਸ ਨੂੰ ਲੈ ਕੇ ਸਮੇਂ ਦੇ ਸਾਰੇ ਸੰਸਾਰ ਦੀਆਂ ਸਰਕਾਰਾਂ ਕੋਈ ਟੀਕਾ ਟਿੱਪਣੀ ਨਹੀਂ ਕਰ ਰਹੀਆਂ, ਕਿਉਂਕਿ ਉਹ ਜਾਣਦੇ ਨੇ ਰੂਸ ਦੀ ਤਾਕਤ ਨੂੰ, ਰੂਸ ਦੀ ਪਾਵਰ ਨੂੰ, ਰੂਸ ਦੀ ਸ਼ਕਤੀ ਨੂੰ। ਇਸ ਨੂੰ ਲੈ ਕੇ Ukraien ਦੇ ਰਾਸ਼ਟਰਪਤੀ ਜ਼ੈਲੈਂਸਕੀ ਨੇ ਇੱਕ ਭੜਕਾਊ ਗੱਲ ਕਹੀ ਹੈ ਕਿ ਜਿਹੜਾ ਰਾਸ਼ਟਰਪਤੀ ਕਾਤਲ ਹੋਵੇ, ਜਿਹੜਾ ਪ੍ਰਧਾਨ ਮੰਤਰੀ ਕਾਤਲ ਹੋਵੇ, ਯਾਨੀ ਉਹਨਾਂ ਨੇ ਗੱਲ ਕੀਤੀ ਹੈ ਰੂਸ ਦੇ ਰਾਸ਼ਟਰਪਤੀ ਨਿਤਿਨ ਦੀ, ਸੌਰੀ ਪੁਤਿਨ ਦੀ, ਕਿ ਇੱਕ ਅਜਿਹੇ ਲੀਡਰ ਨੂੰ ਮਿਲਣਾ, ਇੱਕ ਅਜਿਹੇ ਸ਼ਾਸਕ ਨੂੰ ਮਿਲਣਾ ਜਿਸ ਦੇ ਹੱਥ ਜਿਹੜੇ ਨੇ ਖੂਨ ਨਾਲ ਰੰਗੇ ਹੋਣ। ਉਹ ਕਹਿੰਦਾ ਕਿ ਮੈਂ ਨਰਿੰਦਰ Modi ਤੋਂ ਇਸ ਤਰ੍ਹਾਂ ਦੀ ਆਸ ਨਹੀਂ ਕਰ ਸਕਦਾ ਸੀ ਕਿ ਚਲਦੇ ਯੁੱਧ ਦੇ ਵਿੱਚ ਰੂਸ ਦੇ ਵਿੱਚ ਜਾ ਕੇ ਪੁਤਿਨ ਦੇ ਨਾਲ ਮੁਲਾਕਾਤ ਕਰਨੀ ਅਤੇ ਖੂਨੀ ਨੂੰ ਆਪਣੇ ਗਲੇ ਦੇ ਨਾਲ ਲਗਾਉਣਾ।
It means ਕਿ ਇੱਕ ਉਸ ਦੇਸ਼ ਦਾ ਰਾਜਾ, ਪ੍ਰਧਾਨ ਮੰਤਰੀ, ਜਿਹੜੇ ਦੇਸ਼ ਦੀਆਂ ਸਾਰਾ ਸੰਸਾਰ ਮਿਸਾਲਾਂ ਦਿੰਦਾ ਹੈ, ਆਈਡੀਓਲੋਜੀ ਦੀਆਂ ਗੱਲਾਂ ਕਰਦਾ ਹੈ ਕਿ ਭਾਰਤ ਇੱਕ ਲੋਕਤੰਤਰ ਦੇਸ਼ ਹੈ, ਲੇਕਿਨ ਲੋਕਤੰਤਰ ਦੇਸ਼ ਦਾ ਨੇਤਾ, ਉਹ ਵੀ ਸੰਸਾਰ ਦੇ ਸਭ ਤੋਂ ਵੱਡੇ ਲੋਕਤੰਤਰ ਦਾ ਨੇਤਾ, ਜੇਕਰ ਇੱਕ ਖੂਨੀ ਨੂੰ ਆਪਣੇ ਗਲੇ ਲਗਾਵੇ, ਉਹ ਕਹਿੰਦਾ ਕਿ ਇਹ ਗੱਲ ਜਿਹੜੀ ਨਹੀਂ ਬਣਦੀ। ਇਹ ਬੜਾ ਵੱਡਾ ਉਲਾਂਭਾ ਦਿੱਤਾ ਹੈ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ Modi ਨੂੰ Ukraien ਦੇ ਰਾਸ਼ਟਰਪਤੀ ਜ਼ੈਲੈਂਸਕੀ ਨੇ। ਆਉਣ ਵਾਲੇ ਸਮੇਂ ਦੇ ਵਿੱਚ ਪ੍ਰਧਾਨ ਮੰਤਰੀ ਇਸ ਨੂੰ ਲੈ ਕੇ ਕੀ ਟੀਕਾ ਟਿੱਪਣੀ ਕਰਦੇ ਨੇ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਧੰਨਵਾਦ।